ਦੋਨੇ ਪਾਸੇ ਫਰ ਲੱਗੀ ਹੈ, ਜ਼ਿੰਦਗੀ ਭਰ ਬੁਰ ਦੀ ਗਾਰੰਟੀ ਹੈ। 450 ਰੁਪਏ ਦਾ ਪੀਸ ਹੈ, ਅਰਮਾਨੀ ਕੰਪਨੀ ਦਾ ਪੀਸ ਹੈ। ਇਹ 500 ਰੁਪਿਆ ਤੁਹਾਨੂੰ ਅਸੀਂ ਦੇ ਰਹੇ ਹਾਂ, ਮਾਰਕੀਟ ਵਿੱਚ 750, ਸਿਰਫ ਓਨਲੀ 1350 ਰੁਪਏ। ਹੋਲਸੇਲ ਰੇਟਾਂ ਤੇ ਅਸੀਂ ਸਮਾਨ ਵੇਚਦੇ ਹਾਂ। ਕੋਟ ਪੈਂਟ ਰੇਮੰਡ ਦਾ ਕੱਪੜਾ ਯੂਜ਼ ਕਰਦੇ ਹਾਂ, ਉਹਦੀ ਵੀ ਕੋਈ ਕਮੀ ਨਹੀਂ।
ਠੀਕ ਹੈ ਜੀ। ਦਿਖਾ ਦਿਓ ਬਾਈ।
ਜਿਹੜਾ ਕਲਰ ਓਨਲੀ 500 ਚ ਵਿਦ ਸਟਾਲ।
500 ਰੁਪਏ ਰੇਟ ਹੈ ਜੀ।
ਰੇਟ ਟਰਾਈ ਕਰਕੇ ਮੇਰੇ ਕੋਲੇ ਆਓ ਹੀ ਉਦੋਂ ਜਦੋਂ ਤੁਸੀਂ ਰੇਟ ਪੁੱਛ ਲਿਆ।
ਹੋਊਗਾ।
ਕਿ ਜੇ ਕੋਈ ਗਰੀਬ ਪਰਿਵਾਰ ਨਹੀਂ ਖਰੀਦ ਪਾਉਂਦਾ ਤੇ ਉਹ ਵਿਚਾਰਾ 500, 600, 800 ਕਿਰਾਇਆ ਦੇ ਕੇ ਲੈ ਸਕਦਾ।
ਹਾਂਜੀ,
ਜੇ ਮਾਰਕੀਟ ਰੇਟ 1100 ਰੁਪਈਆ, 500 ਰੁਪਏ ਦਾ।
ਇਹ ਵੀ 500 ਦਾ ਟੰਗੇ।
ਇਹ ਗਾਊਨ ਹੈ ਜੀ, ਪਾਰਟੀ ਵੀਅਰ, ਇਹਨਾਂ ਤੁਸੀਂ ਲੈ ਸਕਦੇ ਹੋ।
ਅੱਛਾ ਜੀ,
ਇਹ 1500 ਤੋਂ ਸਟਾਰਟ ਕਰ ਦਿੰਦੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਨਵੀਂ ਵੀਡੀਓ ਦੇ ਨਵੇਂ ਵਲੌਗ ਦੇ ਵਿੱਚ ਸਵਾਗਤ ਹੈ। ਅੱਜ ਫੇਰ ਆਪਾਂ ਇੱਕ ਦਿਨ ਨਵਾਂ ਦਿਨ ਤੇ ਨਵੀਂ ਵੀਡੀਓ ਆ। ਅੱਜ ਆਪਾਂ ਖੜੇ ਆ ਸ਼ਹਿਰ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ, ਤੇ ਇੱਥੋਂ ਦੇ ਆਪਾਂ ਖੜੇ ਆ ਜੈ ਜਗਦੰਬੇ ਕਲੈਕਸ਼ਨ ਤੇ। ਇੱਥੇ ਬਾਈ ਹੋਣਾ ਦਾ ਜਿਹੜਾ Wholesale ਹੋਲਸੇਲ ਦਾ ਕੰਮ ਆ, ਮੰਨ ਲਓ ਸਾਰੇ ਤੁਸੀਂ ਆ ਦੇਖ ਸਕਦੇ ਹੋ ਕੱਪੜੇ ਤੇ ਵਧੀਆ ਵਧੀਆ ਵੈਰਾਈਟੀ ਆ ਬਾਈ ਕੋਲੇ, ਬਹੁਤ ਜਿਹੜੀ ਸਸਤੀ ਆ। ਤੇ ਆਪਾਂ ਨਾ ਦੇਖਣਾ ਬਈ ਕੀ ਹਿਸਾਬ ਕਿਤਾਬ ਆ ਜਿਹੜਾ, ਤੇ ਕਾਫੀ ਜਿਹੜੇ ਕੋਟ ਪੈਂਟ ਵੀ ਆ ਜਿਹੜੇ 3 ਪੀਸ ਆ ਜਾਂ ਹੋਰ ਵੀ ਆ ਪਾਰਟੀ ਵੀਅਰ, ਜਿਵੇਂ ਲਹਿੰਗੇ ਹੋ ਗਏ, ਛਰਾਰੇ ਹੋ ਗਏ, ਗੌਨ ਆ ਜਿਹੜੇ, ਇਹ ਬਾਈ ਕੋਲੇ ਬਹੁਤ ਸਸਤੇ ਰੇਟਾਂ ਦੇ, ਬਾਕੀ ਬੱਚਿਆਂ ਦੇ ਕੱਪੜੇ ਵੀ ਆ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਅੰਦਰ ਤੇ ਗੱਲਬਾਤ ਜਿਹੜੀ ਬਾਈ ਨਾਲ ਕਰਦੇ ਆ। ਆ ਜਾਓ ਬਾਈ ਅੰਦਰ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਵਧੀਆ ਵਧੀਆ ਜੀ।
ਹਾਂਜੀ
ਕਿ ਆਪਣਾ ਸ਼ਾਪ ਆ ਤੁਹਾਡੀ ਦੇਖੀ ਸੀਗੀ, ਬਹੁਤ ਵਧੀਆ ਲੱਗਿਆ ਵੀ ਤੁਸੀਂ ਜਿਹੜੀ ਸ਼ਾਪ ਕੀਤੀ ਹੋਈ ਆ Wholesale ਹੋਲਸੇਲ ਦਾ ਆਪਣਾ ਜਿਹੜਾ ਕੰਮ ਹੈਗਾ ਹਨਾ, ਤੇ ਕਾਫੀ ਤੁਹਾਡੇ ਬਾਰੇ ਸੁਣਿਆ ਵੀ ਅਸੀਂ, ਤੇ ਅੱਜ ਅਸੀਂ ਇਹ ਸੋਚਿਆ ਕਿ ਆਪ ਦਰਸ਼ਕਾਂ ਵੀਰਾਂ ਨੂੰ ਜਿੰਨੇ ਵੀ ਆ ਆਪਣੇ ਨਾਲ ਜੁੜੇ ਆ ਉਹਨਾਂ ਨੂੰ ਦਿਖਾਈਏ ਤੁਹਾਡੇ ਸ਼ਾਪ ਬਾਰੇ, ਕਿੰਨਾ ਲੋਕਾਂ ਨਾਲੋਂ ਸਸਤਾ ਸਮਾਨ ਆ, ਕਿੰਨਾ ਵਧੀਆ ਕੁਆਲਿਟੀ ਆ, ਕੀ ਕੀ ਕੁਆਲਿਟੀ ਆ ਹਨਾ।
ਹਾਂਜੀ, ਠੀਕ ਹੈ ਵੀਰ ਜੀ, ਠੀਕ ਹੈ, ਬਿਲਕੁਲ।
ਤੇ ਪਾਉਂਗੇ ਚਾਨਣਾ ਜੀ ਫਿਰ ਆਪਣੇ?
ਹਾਂਜੀ, ਤੁਹਾਡਾ ਚੈਨਲ ਬਣਿਆ ਹੋਇਆ YouTube ਤੇ ਵੀ?
ਹਾਂਜੀ ਹਾਂਜੀ, ਚੈਨਲ YouTube ਤੇ Travel with sardarji ਤੇ ਪੇਜ ਆ Travel with sardarji ਆਪਣਾ Facebook ਤੇ ਵੀ ਜੀ।
ਠੀਕ ਹੈ ਜੀ।
ਹਾਂਜੀ
ਆਪਣੀ ਵੀਰ ਜੀ ਜੈ ਜਗਦੰਬੇ ਕਲੈਕਸ਼ਨ ਦੇ ਨਾਂ ਤੇ ਤਲਵੰਡੀ ਭਾਈ ਚ ਸ਼ਾਪ ਹੈ।
ਹਾਂਜੀ
ਹੋਲਸੇਲ ਰੇਟ ਹੈ, ਰਿਟੇਲ ਦਾ ਅਸੀਂ ਕੰਮ ਕਰਦੇ ਹਾਂ, ਹੋਲਸੇਲ ਰੇਟਾਂ ਤੇ ਅਸੀਂ ਸਮਾਨ ਵੇਚਦੇ ਹਾਂ।
ਹਾਂਜੀ
ਕੋਟ ਪੈਂਟ ਜੈਂਟਸ ਦਾ ਜਿਹੜਾ ਸਾਰੇ ਬਾਜ਼ਾਰ ਦੇ ਵਿੱਚ ਕੋਈ 3500, ਕੋਈ 5000, ਕੋਈ 10,000 ਤੱਕ ਵੇਚਦਾ, ਸਾਡੇ ਕੋਲੇ ਸਿਰਫ 1900 ਰੁਪਏ ਦਾ 3 ਪੀਸ, 1900 ਰੁਪਏ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਸਿਰਫ 1900 ਦਾ ਜੀ।
ਜਿੰਦਾ ਸੈਂਪਲ, ਹਾਂਜੀ, ਕੋਟ ਪੈਂਟ ਦਾ ਤੁਸੀਂ ਸੈਂਪਲ ਦੇਖੋ ਜੀ, ਬਿਲਕੁਲ ਇਹ ਤਿਆਰ ਕਰਵਾਏ ਹੋਏ ਸਪੈਸ਼ਲ ਓਰੀਜਨਲ ਪੈਂਟ ਦੇ ਨਾਲ, ਰੇਮੰਡ ਦਾ ਕੱਪੜਾ ਯੂਜ਼ ਕਰਦੇ ਆ।
25-2500 3-3000 ਰੁਪਇਆ ਤਾਂ ਵੈਸੇ ਸਵਾਈ ਚੱਲੀ ਜਾਂਦੀ, ਤੁਸੀਂ 1900 ਦਾ। ਠੀਕ ਹੈ ਜੀ, ਦਿਖਾ ਦਿਓ ਬਾਈ ਜੀ।
ਬਿਲਕੁਲ।
ਅੱਜ ਕੱਲ ਤੁਹਾਨੂੰ ਪਤਾ ਬਾਈ ਜੀ 3000 3500 ਰੁਪਇਆ ਤਾਂ ਸਵਾਈ ਚੱਲੀ ਜਾਂਦੀ ਵੈਸੇ ਵੀ, ਤੇ ਜੇ ਕੋਟ ਪੈਂਟ ਦਾ ਕੱਪੜਾ ਲਈਏ 4-5000 ਦਾ ਕੋਟ ਪੈਂਟ ਦਾ ਕੱਪੜਾ ਆਉਂਦਾ, ਬਾਈ 1900 ਦਾ ਸਿਰਫ, ਨਾਲ ਸਵਾਈ ਵਿਦ ਨਾਲ ਕੱਪੜਾ।
ਜੇ ਤੁਸੀਂ ਬੱਚੇ ਦਾ ਲੈਣਾ ਵੀਰ ਜੀ, ਸਿਰਫ ਓਨਲੀ 1350 ਰੁਪਏ।
ਹਾਂਜੀ, 1350 ਜੀ, 3 ਪੀਸ ਜੀ।
3 ਪੀਸ ਰਿਵਰਸੀ ਵਾਲਾ ਹੈ, ਚਾਹੇ ਇਹਨੂੰ ਪੁੱਠਾ ਪਾਓ ਚਾਹੇ ਸਿੱਧਾ ਪਾਓ।
ਠੀਕ ਹੈ ਜੀ, ਠੀਕ ਹੈ ਜੀ,
ਲੇਡੀਜ਼ ਦਾ ਸੂਟ ਜਿਹੜਾ ਵਿਦ ਸਟਾਲ ਦੇ ਨਾਲ ਓਨਲੀ 500, ਗਰਮ ਸੂਟ।
ਠੀਕ ਹੈ। ਅੱਛਾ,
ਬਿਲਕੁਲ ਮਾਰਕੀਟ ਦੇ ਵਿੱਚ ਤੁਹਾਨੂੰ ਕਿਤੇ ਵੀ ਅਵੇਲੇਬਲ ਨਹੀਂ ਮਿਲੇਗਾ, ਜਿਹੜਾ ਕਿ ਤੁਹਾਨੂੰ 500 ਰੁਪਏ ਦੇ ਵਿੱਚ, ਨਾ ਕੋਈ ਕਲਰਾਂ ਦੀ ਕਮੀ ਨਾ ਕਿਸੇ ਚੀਜ਼ ਦੀ ਕਮੀ। ਖਾਨੇ ਸਾਡੇ ਭਰੇ ਪਏ ਆ, ਤੁਸੀਂ ਦਿਖਾ ਸਕਦੇ ਹੋ।
ਦਿਖਾ ਦਿਓ ਜੀ ਫਿਰ।
ਇਹ ਨਹੀਂ ਹੈ ਕਿ ਸਾਡੇ ਕੋਲ ਇੱਕ ਅੱਧਾ ਹੀ ਪੀਸ ਹੈ, ਜਿੰਨੇ ਪੀਸ ਤੁਸੀਂ ਕਹੋਗੇ ਓਨੇ ਅਵੇਲੇਬਲ ਹੈ।
ਅੱਛਾ ਜੀ, ਠੀਕ ਹੈ ਜੀ।
ਦੇਖੋ ਜੀ, ਕਲਰ ਹੀ ਕਲਰ ਹੈ, ਗ੍ਰੀਨ ਕਲਰ ਹੈ, ਬਲੂ ਕਲਰ ਹੈ, ਬਲੈਕ ਕਲਰ ਹੈ, ਐਨੀ ਕਲਰ ਆਪਸ਼ਨ ਹੈ, ਕਲਰਾਂ ਦੀ ਵੀ ਕੋਈ ਕਮੀ ਨਹੀਂ। ਜਿਹੜਾ ਕਲਰ ਓਨਲੀ 500 ਚ ਵਿਦ ਸਟਾਲ, ਸਟਾਲ ਨਾਲ ਅਸੀਂ ਗਿਫਟ ਦੇਵਾਂਗੇ।
500 ਰੁਪਏ ਰੇਟ ਹੈ ਜੀ। ਠੀਕ ਹੈ ਜੀ।
ਦੇਖੋ ਪੂਰਾ ਸਟਾਲ ਬਣਿਆ ਹੋਇਆ ਹੈ ਮੋਢੇ ਤੇ ਲੈਣ ਵਾਸਤੇ, ਨਾਲ ਵਿਦ ਸਲਵਾਰ ਦੇ ਨਾਲ ਵੀ ਬਣੇ ਹੋਏ ਆਰਟੀਕਲ ਹੈ, ਪਲਾਜੋ ਦੇ ਨਾਲ ਬਣੇ ਹੋਏ ਆਰਟੀਕਲ,
ਹਾਂਜੀ ਹਾਂਜੀ, ਠੀਕ ਹੈ ਜੀ।
ਹਰ ਚੀਜ਼ ਤੁਹਾਨੂੰ ਅਵੇਲੇਬਲ ਮਿਲੇਗੀ।
ਤੇ ਜਿਵੇਂ ਆਹ ਪਏ ਹੋਏ ਆ ਜੀ, ਇੱਕ ਆਹ ਚੀਜ਼ ਕੀ ਹੈ ਜੀ ਇਹ?
ਇਹ ਪਾਰਟੀ ਵੀਅਰ ਹੈ ਜੀ, ਵਿਆਹ ਸ਼ਾਦੀ ਤੇ ਪਾਉਣ ਵਾਲਾ।
ਅੱਛਾ ਜੀ,
ਇਹ ਤੁਹਾਨੂੰ ਕਿਰਾਏ ਤੇ ਵੀ ਮਿਲ ਜਾਂਦਾ ਹੈ ਔਰ ਬਿਲਕੁਲ ਫਰੈਸ਼ ਪੀਸ ਵੀ ਨਵੇਂ ਮਿਲ ਜਾਂਦੇ।
ਠੀਕ ਹੈ ਜੀ,
1500 ਰੁਪਏ ਤੋਂ ਪਾਰਟੀ ਵੀਅਰ ਸ਼ੁਰੂ ਹੋ ਕੇ 5000 ਤੱਕ ਆਪਣੇ ਕੋਲ ਅਵੇਲੇਬਲ ਹੈ।
ਠੀਕ ਹੈ ਜੀ।
ਜਿਹੜਾ ਤੁਹਾਨੂੰ 5000 ਦਾ ਮਿਲੇਗਾ ਉਹ ਯਾਨੀ 15,000 ਦਾ ਪੀਸ ਹੋਏਗਾ, ਜਿਹੜਾ 1500 ਦਾ ਮਿਲੇਗਾ ਉਹ 3500 ਦਾ ਪੀਸ ਹੋਏਗਾ।
ਬਾਹਰੋਂ ਪੀਸ ਲਵਾਂਗੇ ਤਾਂ 3500 ਦਾ ਹੋਊਗਾ।
ਰੇਟ ਟਰਾਈ ਕਰਕੇ ਮੇਰੇ ਕੋਲੇ ਆਓ ਹੀ ਉਦੋਂ ਜਦੋਂ ਤੁਸੀਂ ਰੇਟ ਪੁੱਛ ਲਿਆ,
ਠੀਕ ਹੈ ਜੀ।
ਫੇਰ ਆਓ ਮੇਰੇ ਕੋਲੇ,
ਬਾਈ ਜੀ ਦਾਅਵਾ ਕਰਦੇ ਨੇ ਕਿ ਤੁਸੀਂ ਪਹਿਲਾਂ ਬਾਹਰੋਂ ਪੁੱਛੋ ਕੋਈ ਰੇਟ ਜਿਹੜਾ ਤੁਹਾਨੂੰ ਲੱਗਦਾ, ਜੇ ਤੁਹਾਨੂੰ ਨਾ ਜਚਿਆ ਬਾਅਦ ਵਿੱਚ ਮੇਰੇ ਕੋਲੇ ਆਓ ਤੇ ਆਪਾਂ ਤੁਹਾਨੂੰ ਜਿਹੜੇ ਰੇਟ ਤੇ ਕਿਹਾ ਉਹ ਰੇਟ ਤੇ ਜਿਹੜਾ ਆਪਾਂ ਤੁਹਾਨੂੰ ਸਮਾਨ ਹਾਂ ਪੀਸ ਦੇਵਾਂਗੇ।
ਪੀਸ ਦੇਵਾਂਗੇ। ਫਿਟਿੰਗ ਬਿਲਕੁਲ ਫ੍ਰੀ ਮਿਲੇਗੀ, ਚਾਹੇ ਉਹ 200 ਖਰਚਾ ਆਵੇ, ਚਾਹੇ 100 ਆਵੇ ਤੇ ਚਾਹੇ 300 ਆਵੇ, ਬਿਲਕੁਲ ਫਿਟਿੰਗ ਫ੍ਰੀ ਕਰਕੇ ਦਿੱਤੀ ਜਾਊਗੀ।
ਠੀਕ ਹੈ ਜੀ।
ਬਾਹਾਂ ਲਾ ਕੇ ਦਿੱਤੀਆਂ ਜਾਣਗੀਆਂ, ਹਰ ਚੀਜ਼ ਦੀ ਕਮੀ ਪੂਰੀ ਕਰਕੇ ਦਿੱਤੀ।
ਅੱਛਾ, ਤੇ ਜੇ ਮੰਨ ਲਓ ਆਪਾਂ ਉਹ ਲੈ ਕੇ ਜਾਂਦੇ ਆ ਕਿਰਾਏ ਤੇ ਜੀ, ਉਹ ਕਿਰਾਏ ਦਾ ਵੀ ਦੂਜਿਆਂ ਨਾਲੋਂ ਫਰਕ ਹੋਊਗਾ ਜੀ?
ਕਿਰਾਏ ਤੇ ਉਹ ਸਾਡਾ ਕਿਰਾਇਆ ਬਿਲਕੁਲ ਜੈਨੂਅਨ ਹੋਏਗਾ, ਲੁੱਟ ਵਾਲਾ ਕੰਮ ਸਾਡੀ ਸ਼ਾਪ ਤੇ ਬਿਲਕੁਲ ਨਹੀਂ ਹੋਏਗਾ ਵੀ ਅਸੀਂ ਲੋਕਾਂ ਨੂੰ ਲੁੱਟਣ ਵਾਸਤੇ ਕਿਰਾਏ ਤੇ ਦੇਣ ਦਾ ਮਤਲਬ ਹੈ ਕਿ ਜੇ ਕੋਈ ਗਰੀਬ ਪਰਿਵਾਰ ਨਹੀਂ ਖਰੀਦ ਪਾਉਂਦਾ ਤੇ ਉਹ ਵਿਚਾਰਾ 500, 600, 800 ਕਿਰਾਇਆ ਦੇ ਕੇ ਲੈ ਸਕਦਾ, ਜਿਹਦੇ ਵਿੱਚ 300 ਰੁਪਈਆ ਡਰਾਈ ਕਲੀਨ ਦਾ ਖਰਚਾ ਉਹ ਵੀ ਸਾਡਾ,
ਹਾਂਜੀ ਹਾਂਜੀ, ਠੀਕ ਹੈ ਜੀ,
ਅਸੀਂ ਧਵਾਵਾਂਗੇ, ਤੁਸੀਂ ਫਿਟਿੰਗ ਕਰਾ ਕੇ ਲੈ ਜਾਣਾ, ਉਵੇਂ ਹੀ ਰੱਖ ਜਾਣਾ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਹੋਰ ਆਪਣੇ ਕੋਲੇ ਜਿਹੜੀ ਜੀ ਬੈਸਟ ਕੁਆਲਿਟੀ ਜਾਂ ਬੈਸਟ ਵਧੀਆ ਚੀਜ਼ ਜਿਹੜੀ?
ਸਾਡੇ ਕੋਲੇ ਜੈਂਟਸ ਦੀ ਸਾਰੀ ਵੈਰਾਈਟੀ ਹੈ, ਸ਼ਰਟ ਦੀ ਵੈਰਾਈਟੀ ਹੈ, ਜੀਨ ਦੀ ਵੈਰਾਈਟੀ ਹੈ, ਲੇਡੀਜ਼ ਦੇ ਵਿੱਚ ਹਰ ਵੈਰਾਈਟੀ ਹੈ, Lehnga ਚੋਲੀ, ਵਨ ਪੀਸ, ਗਾਊਨ, ਜਿੰਨੀਆਂ ਵੀ ਵੈਰਾਈਟੀਆਂ ਸ਼ਰਾਰਾ ਸੂਟ ਦੀਆਂ ਸਾਰੀਆਂ ਸਾਡੇ ਕੋਲੇ ਅਵੇਲੇਬਲ ਹੈ। ਬੁਆਏਜ਼ ਦੀਆਂ coat pant, shirt, jean pant available ਹੈ।
ਅੱਛਾ ਜੀ।
ਬੱਚੇ ਦੀਆਂ ਵੀ ਟੋਟਲ ਗਰਲਸ ਦੇ ਵਿੱਚ ਵੀ ਸਾਰੀਆਂ ਆਈਟਮ ਅਵੇਲੇਬਲ ਹੈ।
ਤੇ ਮੰਨ ਲਓ ਆਪਣੇ ਜੀਨ ਜਿਹੜੀ ਹੁੰਦੀ ਹੈ ਜੈਂਟਸ, ਉਹ ਕਿੱਥੋਂ ਸ਼ੁਰੂ ਹੋ ਜਾਂਦੀ ਜੀ ਆਪਣੇ ਕੋਲੇ?
500 ਤੋਂ ਜੀਨ ਦੀ ਪੈਂਟ ਦੇਵਾਂਗੇ ਰੀਜਨਲ, ਉਹਦਾ ਵੀ ਸੈਂਪਲ ਦੇਖੋ ਜੀ।
ਠੀਕ ਹੈ, ਦਿਖਾਓਗੇ ਜੀ ਉਹ ਕਿਹੜੇ ਕਿਹੜੇ? ਹਾਂਜੀ,
ਇਹ 1200 ਤੋਂ ਲੈ ਕੇ 1500 ਰੁਪਈਆ ਸਪਾਈਕਰ ਕੰਪਨੀ ਦੀ ਕਾਪੀ ਬਾਜ਼ਾਰ 'ਚ ਵਿਕਦੀ ਹੈ, ਸਾਡੇ ਕੋਲੇ 500 ਰੁਪਏ ਦੀ।
ਠੀਕ ਹੈ ਜੀ।
ਪੈਂਟ ਦਾ ਸਫਾਈ ਦੇਖੋ ਕਿੰਨੀ ਵਧੀਆ,
ਆਹ ਦੇਖ ਸਕਦੇ ਹੋ ਬਾਈ, ਠੀਕ ਹੈ ਜੀ। ਤੇ ਹੋਰ?
ਹੋਰ ਗਰਲਸ ਦੇ ਟੌਪ ਵਗੈਰਾ ਦੀ ਵੈਰਾਈਟੀ ਹੈ।
ਠੀਕ ਹੈ ਜੀ। ਇਹਨਾਂ ਦਾ ਕੀ ਪ੍ਰਾਈਸ ਰਹਿੰਦਾ ਜੀ?
ਇਹ 500 ਤੋਂ ਸ਼ੁਰੂ ਹੋ ਜਾਂਦਾ ਵੀਰ ਜੀ।
ਠੀਕ ਹੈ ਜੀ।
500।
ਠੀਕ ਹੈ ਜੀ।
ਕੱਟ ਵਾਲੀ।
ਇਹ ਸਾਰੇ 500-500 ਵਾਲੇ ਹੈ ਜੀ?
ਇਹ 500 ਰੁਪਿਆ ਤੁਹਾਨੂੰ ਅਸੀਂ ਦੇ ਰਹੇ ਹਾਂ। ਮਾਰਕੀਟ ਵਿੱਚ 750, 750, 750 ਹੋਏਗਾ। ਸਾਡਾ ਰੇਟ ਜੈਨੂਅਨ 455 ਰੁਪਏ ਦਾ ਸਾਨੂੰ ਆਉਂਦਾ ਹੈ।
ਠੀਕ।
45 ਰੁਪਏ ਪੀਸ ਅਸੀਂ ਰੱਖਦੇ ਹਾਂ, ਜਿਹਦੇ ਵਿੱਚੋਂ 20-25 ਰੁਪਏ ਸਾਡੀਆਂ ਲਾਈਟਾਂ ਦਾ ਖਰਚਾ ਹੈ, ਕੁੜੀਆਂ ਦਾ ਖਰਚਾ ਹੈ, 20 ਰੁਪਏ ਸਾਡੇ ਆ।
ਹਾਂਜੀ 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 ਠੀਕ ਹੈ ਜੀ। ਜਿਵੇਂ ਕਾਹ ਪਏ ਜੀ, ਮਤਲਬ ਲੇਡੀਜ਼ ਹੈ ਜੀ ਸਾਰੇ?
ਇਹ ਸਭ ਗਰਲੀਜ਼ ਆਈਟਮ ਹੈ ਜੀ, ਗਰਲੀਜ਼ ਦੇ ਟੌਪ ਹੈ।
ਹਾਂਜੀ।
ਇਹ 500 ਤੋਂ ਆਰੰਭ ਹੋ ਜਾਂਦਾ ਹੈ, ਇੰਨੀ ਕੁ ਰੇਂਜ 'ਚ।
ਠੀਕ ਹੈ ਜੀ।
ਹਾਂਜੀ, 500। ਸ਼ਰਗ ਹੈ, ਮਾਰਕੀਟ ਰੇਟ 1100 ਰੁਪਈਆ, 500 ਰੁਪਏ ਦਾ।
ਇਹ ਵੀ 500 ਦਾ ਜੀ?
ਹਾਂਜੀ, 500 ਦਾ। ਇਹ ਵੀ ਨਹੀਂ ਹੈ ਕਿ ਤੁਹਾਡੀ ਵੀਡੀਓ ਬਣਾ ਰਹੇ ਹਾਂ ਅਸੀਂ ਤੁਹਾਨੂੰ ਤਾਂ ਰੇਟ ਘੱਟ ਲਾ ਰਹੇ ਹਾਂ।
ਠੀਕ ਹੈ ਜੀ।
ਸਦਾ ਬਹਾਰ ਸਾਡੀਆਂ ਫੋਟੋਆਂ ਚੈੱਕ ਕਰ ਲਓ, ਸਾਡਾ ਗਰੁੱਪ ਚੱਲਦਾ ਹੈ ਜਿਹਦੇ ਵਿੱਚ ਵਿਦ ਰੇਟ ਅਸੀਂ ਦੱਸ ਦਿੰਨੇ ਹਾਂ।
ਠੀਕ ਹੈ ਜੀ।
ਵੀ ਕੋਈ ਝੂਠ ਦਾ ਵਪਾਰ ਨਹੀਂ। ਕੱਲ ਦਾ ਰੇਟ ਦੱਸਿਆ ਹੋਇਆ ਅਗਲਾ, ਇਹ ਤਾਂ ਨਹੀਂ ਕਿ ਵੀਡੀਓ ਡਿਲੀਟ ਹੋ ਜੂ ਜਾਂ ਸਾਡੀ ਫੋਟੋ ਡਿਲੀਟ ਹੋ ਜੂਗੀ, ਵਿਦ ਰੇਟ ਲੱਗਾ।
ਹਾਂਜੀ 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 ਹਾਂਜੀ।
ਕੋਈ ਵੀ ਜੈਕਟ ਬਿਨਾਂ ਬਾਹਾਂ ਤੋਂ 500 ਰੁਪਏ ਦੀ, ਫੁੱਲ ਬਾਜੂ 500 ਤੋਂ 700 ਦੇ ਵਿੱਚ ਸਾਰੀ ਜੈਕਟ ਦੇ ਆਰਟੀਕਲ ਲੱਗੇ ਹੋਏ, ਜਿਹੜੀ ਮਰਜ਼ੀ ਚੱਕ ਲਓ।
ਆਹਾ ਜੀ, ਜਿਹੜੇ ਮਰਜ਼ੀ ਚੱਕ ਲਗੇ ਜੀ ਇਹ ਚੋਂ। ਆਹ ਦਿਖਾ ਦਿਓ ਬਾਈ ਜੀ। ਤੇ ਮੰਨ ਲਓ ਇਹ ਥੋੜੇ ਦਿਨਾਂ ਲਈ ਸੇਲ ਆ ਜਾਂ ਮੰਨ ਲਓ ਇਹ ਸਦਾ ਬਹਾਰ ਕੰਮ ਆ? ਮੰਨ ਲਓ ਜੇ ਆਪਾਂ
ਇਹ ਜਿੰਨਾ ਚਿਰ ਹੁਣ ਸਰਦੀ ਦਾ ਸੀਜ਼ਨ ਚੱਲਦਾ ਓਨਾ ਚਿਰ ਇਹ ਮਾਲ ਹੈਗਾ, ਉਸ ਤੋਂ ਬਾਅਦ ਇਹ ਮਾਲ ਹੀ ਨਹੀਂ ਹੋਏਗਾ ਸਾਡੇ, ਫਿਰ ਗਰਮੀ ਦੇ ਵਿੱਚ ਆ ਜਾਏਗਾ।
ਹਾਂਜੀ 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 ਫੇਰ ਤਾਂ ਗਰਮੀ ਵਾਲਾ ਆ ਜਾਊਗਾ। ਹਾਂਜੀ ਹਾਂਜੀ।
ਗਰਮੀ ਦੀ ਜੋ ਰੇਟ ਹੋਏਗਾ ਤੁਹਾਨੂੰ ਮਾਰਕੀਟ ਨਾਲੋਂ ਘੱਟ। ਪੂਰਾ ਸਲਵਾਰ ਸੂਟ ਅਸੀਂ 500 ਤੋਂ ਸ਼ੁਰੂ ਕਰ ਦਿੰਦੇ ਹਾਂ ਗਰਮੀ ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਜਿਵੇਂ ਰਿਕੁਆਇਰਮੈਂਟ ਹੋਏਗੀ 500 ਵਾਲਾ, 700 ਵਾਲਾ, 800 ਵਾਲਾ।
ਠੀਕ ਹੈ ਜੀ। ਨਹੀਂ, ਮੰਨ ਲਓ ਕਿ ਚਲੋ ਜਿਵੇਂ ਹੁਣ ਆਪਣੇ ਲੋਹੜੀ ਆ ਰਹੀ ਆ, ਇਹ ਲੋਹੜੀ ਕਰਕੇ ਤਾਂ ਨਹੀਂ ਲਾਇਆ ਹੋਇਆ? ਜਿਵੇਂ ਅਗਲਾ ਲੋਹੜੀ ਤੋਂ ਬਾਅਦ ਆ ਜੇ ਤੇ ਤੁਸੀਂ ਕਹੋ ਨਹੀਂ ਬਾਈ ਜੋ ਲੋਹੜੀ।
ਨਹੀਂ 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 ਜੀ, ਲੋਹੜੀ ਤੋਂ ਬਾਅਦ, ਮਾਘੀ ਤੋਂ ਬਾਅਦ, ਜਦੋਂ ਮਰਜ਼ੀ ਆ ਜਾਓ, ਮਾਰਚ ਤੱਕ ਜਦੋਂ ਸੀਜ਼ਨ ਆਫ ਹੁੰਦਾ ਹੈ ਉਦੋਂ ਤੱਕ ਸਾਡੇ ਕੋਲੇ ਜਿੰਨਾ ਸਟਾਕ ਪਿਆ ਉਹ ਮਿਲੇਗਾ।
ਹਾਂਜੀ।
ਇਸ ਤੋਂ ਸੀਜ਼ਨ ਆਫ ਹੋਣ ਤੋਂ ਬਾਅਦ ਇਸ ਤੋਂ ਵੀ ਘਟਾ ਕੇ ਵੀ ਦਿਖਾ ਦਾਂ।
ਠੀਕ ਹੈ ਜੀ। ਤੇ ਉਹ ਸਾਹਮਣੇ ਉਹ ਪਏ ਆ ਜੀ, ਉਹ Gon ਪਏ ਆ ਕੀ ਕੀ ਆ ਜੀ ਉਹ ਸਾਹਮਣੇ ਟੰਗੇ?
ਇਹ ਗਾਊਨ ਹੈ ਜੀ, ਪਾਰਟੀ ਵੀਅਰ, ਇਹਨਾਂ ਤੁਸੀਂ ਲੈ ਸਕਦੇ ਹੋ।
ਅੱਛਾ ਜੀ।
ਇਹ 1500 ਤੋਂ ਸਟਾਰਟ ਕਰ ਦਿੰਨੇ ਆ ਅਸੀਂ, ਜਿਹੜੇ ਲੱਗੇ ਹੋਏ ਆ 1500-1500 ਦੇ ਦੇਵਾਂਗੇ ਤੁਹਾਨੂੰ।
ਅੱਛਾ, ਉਹ ਦਿਖਾ ਦਿਓ ਬਾਈ। ਅੱਛਾ ਜੀ।
ਮਾਰਕੀਟ ਰੇਟ ਇਹਦਾ 3000 3200 ਮੰਗਦੇ ਆ, ਕੋਈ 10% ਲੈਸ ਲਗਾਈ ਹੋਈ ਹੈ, ਕਿਸੇ ਦੀ 20% ਲਾਈ ਹੈ।
ਹਾਂਜੀ ਹਾਂਜੀ।
ਸਾਡੇ ਲਈ ਫਲੈਟ ਰੇਟ, ਕੋਈ ਝੂਠ ਨਹੀਂ, ਕੋਈ ਲੈਸ ਨਹੀਂ, ਕੋਈ ਕੁਛ ਨਹੀਂ, ਫਲੈਟ 1500।
ਠੀਕ ਠੀਕ ਹੈ ਜੀ। ਇੱਕ ਤਾਂ ਆਪਣਾ ਐਡਰੈਸ ਦੱਸ ਦਿਓ ਜੀ, ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ, ਤੇ ਬਾਕੀ ਜਿਹੜਾ ਐਡਰੈਸ ਤੁਹਾਡੇ ਨੇੜੇ ਕੀ ਹੈ ਚੀਜ਼ ਉਹ ਆਪਦੀ ਸਾਰੀ ਬੋਲ ਦਿਓ ਜੀ।
ਐਕਸਿਸ ਬੈਂਕ ਦੇ ਨਾਲ ਬਿਲਕੁਲ ਕੰਧ ਸਾਂਝੀ ਹੈ ਸਾਡੀ, ਨਾਨਕ ਚੰਦ ਕੱਪੜੇ ਵਾਲੇ ਦੇ ਬਿਲਕੁਲ ਸਾਹਮਣੇ ਜੈ ਜਗਦੰਬੇ ਕਲੈਕਸ਼ਨ। ਸੋਨੂ ਨਰੂਲਾ ਮੇਰਾ ਨਾਮ ਹੈ ਜੀ, 9872327914।
ਤੇ ਬਾਕੀ ਬਾਈ ਜੀ, ਬਾਈ ਹੁਣਾਂ ਦਾ ਜਿਹੜਾ ਨੰਬਰ ਉੱਪਰ ਚੱਲੀ ਜਾਂਦਾ ਵੀਡੀਓ ਦੇ ਵਿੱਚ, ਤੁਸੀਂ ਦੇ ਸਕਦੇ ਹੋ ਇਹਨਾਂ ਨਾਲ, ਬਾਈ ਹੁਣਾਂ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ ਇਸੇ ਨੰਬਰ ਤੇ। ਬਾਈ ਤੁਹਾਡਾ WhatsApp ਇਸੇ ਨੰਬਰ ਤੇ ਚੱਲਦਾ?
ਬਿਲਕੁਲ ਇਸੇ ਨੰਬਰ ਤੇ WhatsApp ਚੱਲਦਾ ਹੈ ਜੀ, ਐਨੀ ਟਾਈਮ ਕਾਲ ਕਰ ਸਕਦੇ ਹੋ ਸਾਨੂੰ।
ਇਸੇ ਨੰਬਰ ਤੇ WhatsApp ਚੱਲਦਾ ਵਾ ਬਾਈ ਦਾ।
ਤੇ ਬਾਕੀ ਜੇ ਇੱਕ ਗੱਲ ਹੋਰ, ਜੇ ਕਿਸੇ ਨੇ ਕਿਹਾ ਵੀ ਇੰਨੀ ਦੂਰ ਅਸੀਂ ਆ ਨਹੀਂ ਸਕਦੇ, ਸਾਨੂੰ ਤੁਸੀਂ
ਕੋਰੀਅਰ ਮਿਲੇਗਾ। ਕੋਰੀਅਰ ਦਾ ਕੋਈ ਐਕਸਟਰਾ ਚਾਰਜ ਪੰਜਾਬ ਦੇ ਵਿੱਚ ਨਹੀਂ ਪਾਇਆ ਜਾਏਗਾ। ਪੰਜਾਬ ਚੋਂ ਬਾਹਰ ਜੋ ਰੇਟ ਚੱਲਦਾ 500 ਰੁਪਏ ਕਿਲੋ ਚੱਲਦਾ, 800 ਰੁਪਏ ਕਿਲੋ ਚੱਲਦਾ, ਉਹ ਤੁਹਾਡੇ ਤੋਂ ਲਿਆ ਜਾਏਗਾ।
ਠੀਕ ਹੈ ਜੀ। ਤੇ ਕੋਟੀਆਂ ਵੀ ਹੁੰਦੀਆਂ ਆਪਣੇ ਕੋਲੇ ਜੀ?
ਹਾਂਜੀ, ਕੋਟੀਆਂ ਦੀ ਵੀ ਫੁੱਲ ਵੈਰਾਈਟੀ ਆਪਣੇ ਕੋਲੇ, ਲੇਡੀਜ਼ ਦੇ ਵਿੱਚ ਵੀ ਫੁੱਲ ਕੋਟੀ ਦਾ ਵੈਰਾਈਟੀ ਹੈਗੀ ਆਪਣੇ ਕੋਲੇ, ਜੈਂਟਸ ਦੇ ਵਿੱਚ ਵੀ ਮਾਲ ਹੁੰਦਾ ਆਪਣੇ ਕੋਲੇ।
ਜੈਂਟਸ ਤੇ ਲੇਡੀਜ਼? ਹਾਂਜੀ, ਠੀਕ ਆ ਜੀ।
ਬਿਲਕੁਲ ਦੋਨੇ ਪਾਸੇ ਫਰ ਲੱਗੀ ਹੈ, ਜ਼ਿੰਦਗੀ ਭਰ ਬੁਰ ਦੀ ਗਾਰੰਟੀ ਹੈ।
ਜ਼ਿੰਦਗੀ ਭਰ।
ਹਾਂਜੀ, ਕਦੇ ਵੀ ਬੁਰ ਨਹੀਂ ਆਊਗਾ ਇਸ ਪੀਸ ਤੇ, ਬੁਰ ਆਉਂਦਾ ਤੇ ਪੈਸੇ ਲੈ ਜਾਓ।
ਠੀਕ ਹੈ ਜੀ। ਇਹਦਾ ਕੀ ਪ੍ਰਾਈਸ ਆ ਜੀ?
ਇਹ 750 ਹੈ ਜੀ ਰੇਟ।
ਠੀਕ ਆ ਜੀ।
ਠੀਕ ਹੈ ਜੀ, ਹੁਣ ਮੈਂ ਤੁਹਾਨੂੰ ਦਿਖਾਉਣ ਲੱਗਿਆ 450 ਦੀ।
ਕਲਰ ਦੇਖ ਲਓ ਬਾਈ, ਬਹੁਤ ਪਿਆਰੇ ਪਿਆਰੇ ਕਲਰ ਆ।
450 ਰੁਪਏ ਦਾ ਪੀਸ ਹੈ, ਅਰਮਾਨੀ ਕੰਪਨੀ ਦਾ ਪੀਸ ਹੈ, ਕੋਈ ਲਾਂਭਾ ਨਹੀਂ।
ਲਓ ਜੀ, ਆਹ 450 ਦੇ ਚੱਕੋ ਬਾਈ।
ਵੁੱਡੀ ਕੰਪਨੀ ਦਾ 450, ਸਭ ਦੇ ਵਿੱਚ ਰੰਗ ਜਿੰਨੇ ਮਰਜ਼ੀ ਲੈ ਲਓ, ਰੰਗ ਹੀ ਰੰਗ ਹੈ।
ਠੀਕ ਆ ਜੀ।
ਤੇ ਬਾਈ ਜੀ ਦੀ ਵੀਡੀਓ ਸ਼ੇਅਰ ਕਰਕੇ ਆਉਣ ਵਾਲੇ ਨੂੰ ਗਿਫਟ ਦਿੱਤਾ ਜਾਊਗਾ ਜੀ। ਸਪੈਸ਼ਲ ਕੈਪ, ਲੇਡੀਜ਼ ਕੈਪ, ਜਰਾਬਾਂ ਉਹਨੂੰ ਗਿਫਟ ਦਿੱਤੀਆਂ ਜਾਣਗੀਆਂ।
ਸੋ ਬਾਈ ਨੇ ਆਪ ਹੀ ਬੋਲਤਾ, ਪਹਿਲਾਂ ਮੈਂ ਪੁੱਛਣ ਹੀ ਲੱਗਾ ਸੀਗਾ। ਬਾਈ ਕਹਿੰਦੇ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਦੇ ਲਈ ਗਿਫਟ ਆ ਜਿਹੜੇ ਬਾਈ ਨੇ ਬੋਲਤੇ ਆ। ਸੋ ਜਰੂਰ ਬਾਈ ਦੀ ਦੁਕਾਨ ਤੇ ਇੱਕ ਵਾਰ ਜਿਹੜਾ ਵਿਜ਼ਿਟ ਕਰਿਆ ਜੋ, ਆਇਆ ਜੋ, ਤੇ ਤੁਸੀਂ ਇੱਕ ਵਾਰੀ ਆਓਗੇ ਤਾਂ ਜਰੂਰ ਬਾਈ ਦੀ ਜਿਹੜੀ ਸ਼ਾਪ ਤੋਂ ਖੁਸ਼ ਹੋ ਕੇ ਜਾਓਗੇ। ਐਡਰੈਸ ਦੱਸਿਆ ਨਹੀਂ ਹੁਣ ਆਪਾਂ, ਵੈਸੇ ਤੁਹਾਡਾ ਨੰਬਰ ਜਿਹੜਾ ਤਾਂ ਚੱਲਦਾ ਕਰਤਾ, ਤਾਂ ਚੱਲੀ ਜਾਂਦਾ ਨੰਬਰ, ਤੇ ਉਹ ਵੇਖ ਕੇ ਜਿਵੇਂ ਮਤਲਬ ਤੁਸੀਂ ਆ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਯੈਸ, ਚੱਲੀਏ।
ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।